ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਇਸ ਟਾਈਮ ਖੜਾ ਮਲੇਰਕੋਟਲੇ ਨਵੀਲ ਡੈਕਰ ਪੀਵੀਸੀ ਵਾਲਿਆਂ ਦੇ। ਪੀਵੀਸੀ ਤੇ ਵਾਲਪੇਪਰ ਦੇ ਸਭ ਤੋਂ ਘੱਟ ਰੇਟ ਤੁਹਾਨੂੰ ਪੰਜਾਬ 'ਚ ਕਿਤੋਂ ਵੀ ਨਹੀਂ ਮਿਲਣੇ, ਬੰਦਾ ਚੈਲੰਜ ਕਰਦਾ। ਐਡਰੈਸ ਸਮਝ ਲਓ, ਸਾਹਮਣੇ ਐਚਪੀ ਦਾ ਪੈਟਰੋਲ ਪੰਪ ਆ, ਬੱਸ ਸਟੈਂਡ ਤੋਂ ਥੋੜਾ ਜਿਹਾ ਇੱਧਰ ਨੂੰ ਆਉਂਗੇ ਐਚਪੀ ਦਾ ਪੰਪ ਆ, ਉਹਦੇ ਸਾਹਮਣੇ ਇਹਨਾਂ ਦੀ ਕਾਰਨਰ ਤੇ ਦੁਕਾਨ ਹੈ, ਸ਼ੋਰੂਮ ਕਹਿ ਲਓ। ਤੇ ਬਾਈ ਜੀ, ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਤੇ ਆਪਣੇ ਕੋਲੇ ਮੇਨ ਪੀਵੀਸੀ ਤੇ ਜਿਹੜੇ ਵਾਲਪੇਪਰ ਇਹਨਾਂ ਦਾ ਸਾਰਾ ਮਿਲਦਾ?
ਆਪਣੇ ਕੋਲ ਪੀਵੀਸੀ ਹੈ ਜੀ, ਲੂਵਰ ਨੇ ਹਰ ਤਰ੍ਹਾਂ ਦੇ, ਯੂਵੀ ਸ਼ੀਟ ਹੈ।
ਹੂੰ
ਮੇਨ ਆਪਣੇ ਕੋਲੇ ਵਾਲਪੇਪਰ ਦਾ ਫੁੱਲ ਸਟਾਕ ਅਵੇਲੇਬਲ ਹੈ।
ਹੂੰ ਜਿਹੜੇ ਓਰੀਜਨਲ ਵਧੀਆ ਵਾਲਪੇਪਰ ਆ।
ਹਾਂ, ਆਪਣੇ ਕੋਲੇ ਕੈਟਾਲੋਗ ਦਾ ਵਾਲਪੇਪਰ ਹੀ ਹੁੰਦਾ ਹੈ, ਮਤਲਬ ਕਿ ਕੋਈ ਸਟਾਕ ਲੋਡ ਦਾ ਨਹੀਂ ਹੁੰਦਾ ਹੈਗਾ।
ਜ਼ਿਆਦਾਤਰ ਲੋਕ ਕੀ ਕਰਦੇ ਆ ਮਿੱਤਰੋ, ਤੁਹਾਨੂੰ ਵੀ ਮੈਂ ਦੱਸਦਾ, ਜਿਹੜੀ ਆ ਫਲੈਕਸਾਂ ਹੁੰਦੀਆਂ ਇਸੇ ਨੂੰ ਹੀ ਕਹਿ ਕੇ ਇਹਨਾਂ ਦੇ ਉੱਤੇ ਡਿਜ਼ਾਈਨ ਕੱਢ ਕੇ ਲਾ ਦਿੰਦੇ ਆ ਕੰਧਾਂ ਤੇ, ਤੇ ਉਹਦੀ ਜ਼ਿਆਦਾ ਟਾਈਮ ਵੀ ਨਹੀਂ ਕੱਢਦੇ, ਉਹਦੇ ਚ ਸਮੈਲ ਵੀ ਮਾਰਦੀ ਆ ਤੇ ਜ਼ਿਆਦਾ ਉਹ ਟੌਰ ਵੀ ਨਹੀਂ ਉਹਦੀ ਬਣਦੀ।
ਹਾਂਜੀ,
ਕਹਿ ਕੇ ਵਾਲਪੇਪਰ ਲਾ ਦਿੰਦੇ ਆ ਉਹ। ਆਪਣੇ ਕੋਲ ਓਰੀਜਨਲ ਡਿਜ਼ਾਈਨਦਾਰ ਵਾਲਪੇਪਰ
ਹਾਂ, ਲਗਾ ਦਿੰਦੇ ਫਲੈਕਸ। ਆਪਣੇ ਕੋਲ ਓਰੀਜਨਲ ਵਾਲਪੇਪਰ ਨੇ, ਵਧੀਆ ਕੁਆਲਿਟੀ 'ਚ, ਪ੍ਰੀਮੀਅਮ ਕੁਆਲਿਟੀ 'ਚ। ਫਲੈਕਸ ਤਾਂ ਵਾਲਪੇਪਰ ਦਾ ਮੁਕਾਬਲਾ ਕਰ ਹੀ ਨਹੀਂ ਸਕਦੀ।
ਦਿਖਾਈਏ ਬਾਈ ਆਪਾਂ?
ਹਾਂਜੀ, ਆ ਜਾਓ ਉੱਪਰ।
ਆ ਜਾਓ ਬਾਈ, ਲੈ ਦਿਖਾਈਏ ਤੁਹਾਨੂੰ। ਅੱਛਾ,
ਬਹੁਤ ਹੀ ਲੇਟੈਸਟ ਕੁਆਲਿਟੀ ਕੈਟਾਲੋਗ ਹੈ, ਫਰੈਸ਼ ਮਟੀਰੀਅਲ,
ਹੂੰ
ਫੁੱਲੀ ਐਮਬੋਸ।
ਅੱਛਾ ਵੀਰੇ, ਫਿਰ ਜਿਹੜਾ ਇਹ ਤੁਸੀਂ ਮੁੰਡੇ ਇਹ ਲਾਉਂਦੇ ਆ, ਉਹ ਫਿਰ ਮੰਨ ਲਓ ਮੈਂ ਬਠਿੰਡੇ ਲਵਾਉਣਾ, ਫਿਰ ਉੱਥੋਂ ਦੇ ਮੁੰਡੇ ਮਿਲ ਜਾਣਗੇ ਆਪਾਂ ਨੂੰ? ਤੁਹਾਡੇ ਨਾਲ ਗੱਲਬਾਤ ਹੈ?
ਪੂਰੇ ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ, ਜਿੱਥੇ ਵੀ ਕਿਤੇ ਲਗਵਾਉਣਾ ਕਸਟਮਰ ਨੇ, ਸਾਡੇ ਕੋਲੇ ਹਾਂਜੀ ਫੈਸਿਲਿਟੀ ਹੈਗੀ ਲਗਵਾਉਣ ਦੀ।
ਕਿਤੇ ਵੀ ਲਵਾਉਣਾ ਤੁਹਾਡੇ ਬੰਦੇ ਜਾਣਗੇ? ਅੱਛਾ, ਉੱਥੇ ਹੀ ਤੁਹਾਡੀ ਗੱਲਬਾਤ ਹੈਗੀ, ਉੱਥੇ ਬੰਦੇ ਭੇਜ ਦੇਣੇ।
ਹਾਂਜੀ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਕੰਟੈਕਟ ਨੰਬਰ ਸਾਡੇ ਕੋਲ ਹੈਗੇ ਨੇ, ਉਹਨਾਂ ਨੂੰ ਲਗਵਾ ਦਿੰਦੇ ਹਾਂ, ਔਰ ਅਸੀਂ ਇੱਥੋਂ ਵੀ ਭੇਜ ਕੇ ਲਗਵਾ ਦਿੰਦੇ ਹਾਂ ਬੰਦੇ।
ਠੀਕ ਹੈ ਜੀ। ਅੱਛਾ, ਆਹ ਸਾਰੇ ਇਹ ਜਿਹੜੇ ਆ ਤੁਸੀਂ ਦਿਖਾ ਰਹੇ ਹੋ, ਇਹ ਸਾਰੇ ਹੀ ਇਹ ਰੋਲ ਪਏ ਆ।
ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਦਾ ਰੋਲ ਬਈ, ਕਿੱਥੋਂ ਸ਼ੁਰੂ ਹੋ ਜਾਂਦੇ ਸਾਰਾ ਦਿਓ ਜਨ?
ਵਾਲਪੇਪਰ ਦੇਖੋ, ਇੱਕ ਤਾਂ ਕੁਆਲਿਟੀ ਦੇਖੋ ਆਹ ਹੈ, ਇਹ ਢਾਈ ਸੌ ਰੁਪਏ ਦਾ ਰੋਲ ਹੈ,
ਹੂੰ ਅੱਛਾ, ਕਿੰਨ
ਸਤਵੰਜਾ ਸਕੁਅਰ ਫੁੱਟ ਦਾ ਰੋਲ, ਜਿਹੜਾ ਕਿ ਮਾਰਕੀਟ ਦੇ ਵਿੱਚ ਇੱਕ ਹਜ਼ਾਰ ਦਾ ਰੋਲ ਹੈ, ਅਸੀਂ ਦੇ ਰਹੇ ਹਾਂ ਢਾਈ ਸੌ ਰੁਪਏ ਦਾ ਰੋਲ।
ਹੂੰ ਹੂੰ ਢਾਈ ਸੌ ਦਾ ਰੋਲ, ਢਾਈ ਸੌ ਵਾਲਾ ਵੀ ਹੈ, ਸਾਢੇ ਤਿੰਨ ਸੌ ਵਾਲਾ ਵੀ ਹੈ, ਪੰਜ ਸੌ ਵਾਲਾ ਵੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਆਹ ਦੇਖੋ, ਜਿਵੇਂ ਆ ਆ ਵੀ ਸਾਢੇ ਤਿੰਨ ਸੌ, ਢਾਈ ਸੌ ਰੁਪਏ ਵਾਲਾ ਰੋਲ ਹੈ।
ਸ਼ੁਰੂ ਕਿੰਨੇ ਤੋਂ ਹੋ ਜਾਂਦਾ ਵੀਰੇ? ਸ਼ੁਰੂ ਕਿੰਨੇ ਤੋਂ ਹੋ ਜਾਂਦਾ?
ਸ਼ੁਰੂ ਹੋ ਜਾਂਦਾ ਆਪਣੇ ਕੋਲ ਸੌ ਰੁਪਏ ਤੋਂ, ਲੇਕਿਨ ਉਹ ਸਟਾਕ ਲੋਡ ਦਾ ਹੁੰਦਾ।
ਸੌ ਤੋਂ ਸ਼ੁਰੂ ਹੋ ਜਾਂਦਾ। ਠੀਕ, ਓਕੇ,
ਸੌ ਰੁਪਏ ਵਾਲਾ, ਡੇਢ ਸੌ ਵਾਲਾ ਉਹ ਸਟਾਕ ਲੋਡ ਦਾ, ਕੈਟਾਲੋਗ ਢਾਈ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆਪਣੇ ਕੋਲੇ।
ਠੀਕ ਹੈ। ਲਓ ਵੀ ਮਿੱਤਰੋ, ਜੇ ਆਹੇ ਜਿਹਾ ਤੁਸੀਂ ਡਿਜ਼ਾਈਨ ਬਣਾ ਕੇ ਵਧੀਆ ਲਾਓਗੇ ਘਰ ਤਾਂ ਤੁਹਾਡਾ ਐ ਬਣ ਜੂ ਮਹਿਲ, ਇੱਕ ਦੇਖਣ ਯੋਗ ਚੀਜ਼। ਜੇ ਤੁਸੀਂ ਚਾਹੁੰਦੇ ਹੋ ਇਸ ਵਾਲਪੇਪਰ ਲਵਾਈਏ ਤਾਂ ਮਲੇਰਕੋਟਲੇ ਆ ਚੱਲੀ ਜਾਂਦਾ ਨੰਬਰ ਇਹਨਾਂ ਦਾ, ਇਹਨਾਂ ਨਾਲ ਸੰਪਰਕ ਕਰੋ। ਜਿਹੋ ਜਿਹਾ ਤੁਸੀਂ ਡਿਜ਼ਾਈਨ ਦਿਖਾਓਗੇ ਉਹੋ ਜਿਹਾ ਡਿਜ਼ਾਈਨ ਤੁਹਾਨੂੰ ਇਹਨਾਂ ਤੋਂ ਮਿਲ ਜੂਗਾ।
ਬਾਕੀ ਇਹਦੇ ਵਿੱਚ ਆ ਜਾਂਦਾ ਤਿੰਨ ਸੌ ਪੰਜਾਹ ਰੁਪਏ ਵਾਲਾ ਰੋਲ।
ਹੂੰ ਦੇਖੋ, ਅੱਛਾ, ਸਟਾਕ ਵਾਧੂ ਵੀਰੇ।
ਸਟਾਕ ਆਪਣੇ ਕੋਲ ਫੁੱਲ ਪਿਆ ਆਪਣੇ ਕੋਲੇ।
ਇਹ ਨਹੀਂ ਵੀਰੇ, ਆਮ ਦੁਕਾਨਦਾਰ ਕੀ ਕਰਦੇ, ਤੁਹਾਨੂੰ ਜਿਵੇਂ ਬਾਈ ਨੇ ਦਿਖਾਈ ਸੀ ਕਿਤਾਬ ਜੀ ਦਿਖਾ ਦਿੰਦੇ, ਕਹਿੰਦੇ ਮੰਗਾ ਗਿਆ ਮੰਗਾ ਦਿਆਂਗੇ, ਮੰਗਾ ਦਿਆਂ ਵਾਲੇ ਨਹੀਂ, ਇਹਨਾਂ ਕੋਲ ਸਟਾਕ ਹਾਜ਼ਰ ਪਿਆ। ਹੂੰ
ਇਹ ਵੀ ਤਿੰਨ ਸੌ ਪੰਜਾਹ ਰੁਪਏ ਦਾ ਰੋਲ ਹੈ,
ਠੀਕ ਹੈ, ਕੁਆਲਿਟੀ ਪੂਰੀ ਵਧੀਆ।
ਕੁਆਲਿਟੀ ਪੂਰੀ ਵਧੀਆ।
ਠੀਕ ਹੈ,
ਆਹ ਦੇਖੋ, ਇੱਕ ਇੱਕ ਡਿਜ਼ਾਈਨ ਦੇ ਸਾਡੇ ਕੋਲ ਕਈ ਕਈ ਕਲਰ ਅਵੇਲੇਬਲ ਨੇ ਸਾਡੇ ਕੋਲੇ।
ਕਲਰ ਨੇ ਕਲਰ ਨੇ ਇੱਕ ਇੱਕ ਡਿਜ਼ਾਈਨ ਤੇ ਕਈ ਕਈ ਕਲਰ ਨੇ।
ਬਿਲਕੁਲ ਜੀ, ਸਾਢੇ ਤਿੰਨ ਸੌ ਰੁਪਏ 'ਚ।
ਤੁਸੀਂ ਆਪ ਕਿਤੋਂ ਵੀ ਫੋਟੋ ਵੀਡੀਓ ਦੇਖ ਕੇ ਜਿਹੜਾ ਤੁਹਾਨੂੰ ਸੋਹਣਾ ਲੱਗਦਾ ਉਹ ਲਿਆ ਕੇ ਇਹਨਾਂ ਨੂੰ ਦਿਖਾ ਦਿਓ, ਉਹੀ ਰੰਗ ਕਲਰ ਤੁਸੀਂ।
ਉਸ ਤੋਂ ਬਾਅਦ ਸਾਡੇ ਕੋਲ ਆਹ ਆ ਜਾਂਦੀ ਹੈ, ਇਹ ਪੰਜ ਸੌ ਵਾਲੀ ਰੇਂਜ ਆ ਜਾਂਦੀ ਹੈ,
ਹੂੰ ਅੱਛਾ, ਇਹ ਪੰਜ ਸੌ ਦਾ ਇਹ ਪੂਰਾ ਰੋਲ।
ਇਹ ਪੰਜ ਸੌ ਵਾਲੀ ਰੇਂਜ ਆ ਜਾਂਦੀ ਹੈ।
ਹੂੰ
ਸਾਡੇ ਕੋਲ ਲਗਭਗ ਪੰਜ ਛੇ ਸੌ ਡਿਜ਼ਾਈਨ ਹਰ ਟਾਈਮ ਅਵੇਲੇਬਲ ਰਹਿੰਦਾ ਸਾਡੇ ਕੋਲੇ।
ਠੀਕ ਹੈ, ਠੀਕ ਹੈ।
ਆਹ ਦੇਖੋ, ਇਹਦੇ ਵਿੱਚ ਇੱਕ ਆਹ ਕਲਰ ਆ ਗਿਆ ਜੀ,
ਹੂੰ ਦਰਸ਼ਕੋ, ਆਏ ਤੁਹਾਨੂੰ ਦਿਖਾਉਣ ਲੱਗ ਗਏ ਤਾਂ ਇਹ ਐ ਨਹੀਂ ਪਤਾ ਸਾਰਾ ਦਿਨ ਲੱਗ ਜੇ, ਕਿਉਂਕਿ ਵੈਰਾਈਟੀ ਬਹੁਤ ਹੈ।
ਇੱਕ ਹੋਰ ਇਹਦੇ ਵਿੱਚ ਆ ਰੈੱਡ ਕਲਰ ਆ ਗਿਆ ਜੀ। ਸੇਮ ਡਿਜ਼ਾਈਨ ਦੇ ਵਿੱਚ ਅਲੱਗ-ਅਲੱਗ ਕਲਰ।
ਹੂੰ
ਇੱਕ ਆਹ ਦੇਖੋ ਜੀ, ਇਹ ਮੋਰ ਪੰਖੀ ਡਿਜ਼ਾਈਨ ਹੈ, ਇਹ ਬਹੁਤ ਜ਼ਿਆਦਾ ਲਾਈਕ ਕੀਤਾ ਜਾਂਦਾ ਕਸਟਮਰ ਵੱਲੋਂ।
ਹੂੰ ਹੂੰ
ਇਹਦੇ ਵਿੱਚ ਵੀ ਸਾਡੇ ਕੋਲੇ ਪੰਜ ਸ਼ੇਡ ਅਵੇਲੇਬਲ ਨੇ।
ਹੂੰ ਹੂੰ ਅੱਛਾ ਬਾਈ ਜੀ, ਇਹ ਕੀ ਚੀਜ਼ ਹੈ?
ਇਹ ਨਵੀਂ ਆਈਟਮ ਆਈ ਹੈ ਜੀ, ਪੀਯੂ ਸਟੋਨ ਕਹਿੰਦੇ ਇਹਨੂੰ।
ਹੂੰ
ਇਹ ਬਿਲਕੁਲ ਹੀ ਪੱਥਰ ਦੀ ਲੁੱਕ ਦਿੰਦਾ ਹੈ।
ਹੂੰ
ਇਹ ਕਸਟਮਰ ਆਪਣੇ ਆਪ ਵੀ ਲਗਵਾ ਸਕਦਾ, ਇੰਨਾ ਈਜ਼ੀ ਹੈ ਲਗਾਉਣਾ ਇਹ।
ਅੱਛਾ, ਹੈ ਲੁੱਕ ਪੱਥਰ ਦੀ ਹੈ ਪਰ ਪੱਥਰ ਨਹੀਂ।
ਸਿਰਫ ਇਹਦੇ ਪਿੱਛੇ, ਹਾਂਜੀ ਹਾਂਜੀ, ਇਹਦੇ ਪਿੱਛੇ ਗਲੂ ਲਾਓ ਔਰ ਪੇਸਟ ਕਰ ਦਿਓ, ਬਿਲਕੁਲ ਨਹੀਂ ਖਰਾਬ ਹੁੰਦਾ ਜੀ।
ਅੱਛਾ, ਖਰਾਬ ਖਰੂਬ ਨਹੀਂ ਹੁੰਦਾ। ਠੀਕ ਹੈ।
ਇੱਕ ਅੱਜ ਕੱਲ੍ਹ ਆਹ ਆਈਟਮ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਜੀ ਬਹੁਤ ਜ਼ਿਆਦਾ।
ਹੂੰ
ਇਹ ਫਰਨੀਚਰ ਦੇ ਵਿੱਚ ਵੀ ਲੱਗਦੀ ਹੈ, ਦੀਵਾਰਾਂ ਦੇ ਮੋਲਡਿੰਗ ਦੇ ਵਿੱਚ ਵੀ ਡਿਜ਼ਾਈਨ ਪੈਂਦਾ ਇਹਦਾ ਗੋਲਡਨ ਦੇ ਵਿੱਚ।
ਹੂੰ ਹੂੰ
ਇਹਦੇ ਵਿੱਚ ਦੇਖੋ ਆਹ ਮੋਲਡਿੰਗ ਲੱਗਦੀ ਹੈ। ਆਹ ਮੋਲਡਿੰਗਾਂ ਸਾਡੇ ਕੋਲ ਅਲੱਗ-ਅਲੱਗ ਸਾਈਜ਼ ਦੀਆਂ ਅਲੱਗ-ਅਲੱਗ ਕਲਰ ਦੇ ਵਿੱਚ ਅਵੇਲੇਬਲ ਨੇ।
ਹੂੰ
ਇਹ ਦੀਵਾਰਾਂ ਤੇ ਡਿਜ਼ਾਈਨਿੰਗ ਹੁੰਦੀ ਹੈ ਬਹੁਤ ਵਧੀਆ, ਖਾਨੇ ਬਣ ਜਾਂਦੇ ਨੇ ਔਰ ਉਹਦੇ ਵਿੱਚ ਉਹ ਲੱਗ ਜਾਂਦੀ ਹੈ ਗੋਲਡਨ ਪੱਟੀ।
ਹੂੰ ਠੀਕ ਹੈ। ਅੱਛਾ, ਤੇ ਆਹ ਸਾਰਾ ਵੀਰੇ ਪੀਵੀਸੀ ਦਾ ਸਮਾਨ ਹੈ?
ਹਾਂਜੀ, ਆਪਣੇ ਕੋਲ ਦੇਖੋ ਪੀਵੀਸੀ ਦੇ ਵਿੱਚ ਵੀ ਹੋਲਸੇਲ 'ਚ ਕੰਮ ਹੈ ਆਪਣੇ ਕੋਲੇ।
ਹੂੰ
ਸਾਡੇ ਕੋਲੇ ਡੇਢ ਸੌ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ ਇਸ ਦੇ ਵਿੱਚ।
ਹੂੰ
ਜਿਸ ਤਰ੍ਹਾਂ ਪੀਵੀਸੀ ਹੈ, ਇਹਦੇ ਵੀ ਸਾਡੇ ਕੋਲੇ ਡੇਢ ਸੌ ਅਲੱਗ-ਅਲੱਗ ਰੰਗ ਸਾਡੇ ਕੋਲ ਅਵੇਲੇਬਲ ਹੈ।
ਹੂੰ
ਇਹ ਲੱਗਣ ਤੋਂ ਬਾਅਦ ਦੇਖੋ ਇਸ ਤਰ੍ਹਾਂ ਆ ਜਾਂਦੀ ਹੈ ਇਹਦੀ ਲੁੱਕ।
ਹੂੰ ਆਹ ਦੇਖੋ ਜੀ ਇਹਨਾਂ ਦਾ।
ਬਹੁਤ ਹੀ ਸਸਤੀ ਔਰ ਸੁੰਦਰ ਆਈਟਮ ਹੈ ਇਹ ਪੀਵੀਸੀ,
ਠੀਕ ਹੈ। ਅੱਛਾ, ਰੇਟ ਦੂਜੇ ਨਾਲ ਜੇ ਅਸੀਂ ਉੱਥੋਂ ਕਿਤੇ ਲਗਵਾਉਣੇ, ਉੱਥੋਂ ਨਾਲੋਂ ਬਹੁਤ ਘੱਟ।
ਮਤਲਬ ਬਹੁਤ ਜ਼ਿਆਦਾ ਘੱਟ ਰੇਟ ਨੇ ਸਾਡੇ। ਪੀਵੀਸੀ ਦਾ ਸਾਡਾ ਰੇਟ ਸਾਢੇ ਬਾਰਾਂ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ।
ਓਕੇ।
ਜਿਹੜੀ ਸਭ ਤੋਂ ਟੌਪ ਦੀ ਪੀਵੀਸੀ ਹੈ ਮਾਰਕੀਟ ਦੇ ਵਿੱਚ ਵਿਕਦੀ ਹੈ ਢਾਈ ਸੌ ਰੁਪਏ ਲੈਂਥ, ਅਸੀਂ ਦਿੰਦੇ ਹਾਂ ਸਿਰਫ ਇੱਕ ਸੌ ਪਝੱਤਰ ਰੁਪਏ ਲੈਂਥ।
ਹੂੰ ਹੂੰ ਅੱਛਾ, ਸਾਢੇ ਤਿੰਨ ਸੌ ਵਾਲੀ।
ਬਿਲਕੁਲ ਜੀ, ਔਰ ਇੱਕ ਸੌ ਪਝੱਤਰ ਵਾਲੀ ਲੈਂਥ ਵੀ ਟੌਪ ਕੁਆਲਿਟੀ ਦੇ ਵਿੱਚ ਹੈ।
ਅੱਛਾ, ਠੀਕ ਹੈ।
ਡਬਲਯੂ ਪੀ ਸੀ ਲੂਵਰ ਆ ਗਏ ਜੀ ਆਪਣੇ।
ਠੀਕ ਹੈ ਜੀ।
ਇਹ ਆਪਣੇ ਆ ਗਏ ਪੀ ਵੀ ਸੀ ਫਲੂਟਡ ਪੈਨਲ।
ਹੂੰ।
ਇਹ ਚਾਰਕੋਲ ਲੂਵਰ ਆ ਗਏ ਜੀ।
ਹੂੰ।
ਇਹ ਚਾਰਕੋਲ ਲੂਵਰ ਬਾਰਾਂ ਇੰਚੀ ਵਾਲੇ ਨਵੇਂ ਚੱਲੇ ਨੇ, ਇਹ ਆ ਗਏ ਆਪਣੇ ਕੋਲੇ।
ਹੂੰ।
ਇਸ ਤੋਂ ਇਲਾਵਾ ਪੀ ਵੀ ਸੀ ਫਲੂਟਡ ਪੈਨਲ ਆ ਗਿਆ।
ਹੂੰ।
ਇਹ ਸਾਰੇ ਡਿਜ਼ਾਈਨ ਆਪਣੇ ਕੋਲ ਫੁੱਲ ਸਟਾਕ ਦੇ ਵਿੱਚ।
ਲਓ ਵੀ ਮਿੱਤਰੋ, ਕੰਮ ਹੈ ਇਹਨਾਂ ਦਾ ਥੋਕ ਦਾ ਤੇ ਇੱਕ ਡਿਸਪਲੇ ਇਹਨਾਂ ਦੀ ਇੱਧਰ ਦੂਜੇ ਪਾਸੇ ਲੱਗੀ ਹੋਈ ਆ ਤੇ ਆਹ ਪਏ ਨੇ ਪੇਪਰ ਤੇ ਇੱਧਰੋਂ ਤੁਸੀਂ ਪਸੰਦ ਕਰ ਸਕਦੇ ਹੋ। ਇਹਨਾਂ ਦਾ ਬਈ ਰੇਟ ਦਾ ਫਰਕ ਹੈ ਕਿ ਉਹੀ ਹੈ?
ਹਾਂਜੀ, ਇਹ ਅਲੱਗ-ਅਲੱਗ ਉਹੀ ਢਾਈ ਸੌ, ਸਾਢੇ ਤਿੰਨ ਸੌ, ਪੰਜ ਸੌ ਦੀ ਰੇਂਜ ਦੇ ਵਿੱਚ ਹੀ ਸਾਰੇ ਰੋਲ ਨੇ ਆਪਣੇ ਕੋਲੇ।
ਠੀਕ ਹੈ।
ਹਾਂਜੀ।
ਤੇ ਆਹ ਕਮਰਾ ਪੀਵੀਸੀ ਨਾਲ ਤਿਆਰ ਕੀਤਾ ਹੋਇਆ ਹੈ। ਆਹ ਵੀ ਤੁਸੀਂ ਇੱਥੇ ਦੇਖ ਕੇ ਆਓ।
ਇਹ ਪੀਵੀਸੀ ਫਲੂਟਡ ਪੈਨਲ ਲੱਗੇ ਨੇ ਜੀ ਆਪਣੇ।
ਅੱਛਾ, ਇਹਨੂੰ ਫਲੂਟਡ ਪੈਨਲ ਕਹਿੰਦੇ ਆ?
ਹਾਂਜੀ ਹਾਂਜੀ, ਪੀਵੀਸੀ ਫਲੂਟਡ ਪੈਨਲ।
ਠੀਕ ਹੈ। ਅੱਛਾ, ਇਹ ਜਿਹੜੇ ਪੇਪਰ ਵਾਲਾ ਇਹ ਮਾਲ ਵਾਧੂ ਪਿਆ ਆਪਣੇ ਕੋਲ?
ਹਾਂਜੀ ਹਾਂਜੀ, ਪੇਪਰ ਦਾ ਮਾਲ ਆਪਣੇ ਕੋਲੇ ਪੈਂਤੀ ਚਾਲੀ ਹਜ਼ਾਰ ਰੋਲ ਅਵੇਲੇਬਲ ਰਹਿੰਦਾ ਹਰ ਟਾਈਮ।
ਹੂੰ। ਅੱਛਾ, ਮੰਨ ਲਓ ਅ, ਭੇਜਣ ਦਾ ਵੀ ਤੁਹਾਡੇ ਕੋਲ ਪ੍ਰਬੰਧ ਹੈ ਤੇ ਫਿੱਟ ਵਾਲੇ ਮੁੰਡੇ ਵੀ ਉੱਥੋਂ ਹੀ ਤੁਹਾਨੂੰ ਅ, ਮਿਲ ਜਾਣਗੇ?
ਹਾਂਜੀ ਹਾਂਜੀ, ਸੇਮ ਡੇ ਡਿਲੀਵਰੀ ਹੈ ਆਪਣੀ, ਮਟੀਰੀਅਲ ਜਿੱਥੇ ਮਰਜ਼ੀ ਮੰਗਵਾ ਸਕਦਾ ਕਸਟਮਰ।
ਹੂੰ। ਅੱਛਾ, ਸੇਮ ਰੇਟ ਤੇ ਭੇਜ ਦੂੰਗੇ।
ਹਾਂਜੀ ਹਾਂਜੀ ਹਾਂਜੀ।
ਆ ਬਾਈ ਜੀ ਨੰਬਰ ਇਹਨਾਂ ਦਾ, ਹੁਣੇ ਸੰਪਰਕ ਕਰ ਲਓ। ਅ, ਮਲੇਰਕੋਟਲੇ ਜੇ ਤੁਸੀਂ ਆ ਸਕਦੇ ਹੋ ਬਾਹਲੀ ਵਧੀਆ ਗੱਲ ਆ, ਤੇ ਨਹੀਂ ਆ ਫੋਨ ਤੇ ਗੱਲਬਾਤ ਕਰਕੇ ਤੁਸੀਂ ਮੰਗਾ ਵੀ ਸਕਦੇ ਹੋ, ਤੇ ਜੇ ਆ ਜਾਓਗੇ ਤਾਂ ਐਡਰੈਸ ਤੁਹਾਨੂੰ ਦੱਸ ਦਿੰਦੇ, ਬੱਸ ਸਟੈਂਡ ਦੇ ਕੋਲੇ ਐਚ ਪੀ ਵਾਲਾ ਪੰਪ ਆ, ਉਹਦੇ ਸਾਹਮਣੇ ਨਵੀਰ
ਨਬੀਲ ਡਿਕੋਰ ਪੀਵੀਸੀ।
ਹਾਂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਸਾਡੀ ਇੱਥੇ ਡਿਸਪਲੇ ਲੱਗੀ ਹੋਈ ਹੈ। ਇਹ ਬਿਲਕੁਲ ਹੀ ਲੇਟੈਸਟ ਡਿਜ਼ਾਈਨ ਨੇ ਸਾਡੇ ਕੋਲੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਹੂੰ।
ਸਿਰਫ ਪੰਜ ਸੌ ਰੁਪਏ ਦਾ ਇੱਕ ਰੋਲ ਹੈ ਪੰਜਾਹ ਸਕੁਅਰ ਫੁੱਟ ਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲੇ ਪੰਜ ਛੇ ਸੌ ਡਿਜ਼ਾਈਨ ਅਲੱਗ-ਅਲੱਗ ਸਾਡੇ ਕੋਲ ਅਵੇਲੇਬਲ ਹੈ।
ਠੀਕ ਹੈ।
ਇਹ ਨਹੀਂ ਹੈ ਕਿ ਡਬਲ ਸ਼ੇਡ ਰੱਖੇ ਹੋਏ ਨੇ।
ਠੀਕ ਹੈ, ਪੰਜ ਸੱਤ ਸੌ ਡਿਜ਼ਾਈਨ ਅਵੇਲੇਬਲ ਹੈ।
ਹਾਂਜੀ।
ਠੀਕ ਹੈ ਜੀ। ਆਹ ਦੇਖੋ ਬਾਈ ਹੁਣਾਂ ਨੇ ਬਹੁਤ ਸੋਹਣੀ ਡਿਸਪਲੇ ਲਾਈ ਹੋਈ ਆ ਤੇ ਆਹ ਤੁਸੀਂ ਸਾਹਮਣੇ ਦੇਖ ਕੇ ਡਿਜ਼ਾਈਨ ਪਸੰਦ ਕਰ ਸਕਦੇ ਹੋ। ਹਾਂਜੀ ਵੀਰੇ, ਕੀ ਆਫਰ ਕੀ ਕਹਿੰਦੇ ਤੁਸੀਂ ਤੇ ਕੀ ਆਫਰ ਹੈ?
ਆਫਰ ਜਿਹੜਾ ਸਾਡੀ ਵੀਡੀਓ ਨੂੰ ਲਾਈਕ ਕਰੂਗਾ, ਫੋਲੋ ਕਰੂਗਾ ਸਾਡੇ ਪੇਜ ਨੂੰ ਇੰਸਟਾਗ੍ਰਾਮ ਦੇ ਨੂੰ ਅਤੇ ਵੀਡੀਓ ਨੂੰ ਸ਼ੇਅਰ ਵੀ ਕਰੂਗਾ, ਉਹਨੂੰ ਅਸੀਂ ਪੰਜ ਸੌ ਵਾਲੇ ਰੋਲ ਦੇ ਨਾਲ ਇੱਕ ਸਮਾਰਟ ਵਾਚ ਅਤੇ ਇੱਕ ਉਸਦੇ ਨਾਲ ਹੈੱਡਫੋਨ, ਦੋ ਚੀਜ਼ਾਂ ਫ੍ਰੀ ਦਿੱਤੀਆਂ ਜਾਣਗੀਆਂ।
ਹੂੰ। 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 ਅੱਛਾ, ਪੰਜ ਸੌ ਵਾਲੇ ਜਿਹੜਾ ਦਸ ਰੋਲ ਲੈਂਦਾ।
ਪੰਜ ਸੌ ਰੁਪਏ ਵਾਲਾ ਜਿਹੜਾ ਰੋਲ ਹੈ, ਉਹ ਦਸ ਰੋਲ ਲੈਣ ਤੇ ਇੱਕ ਸਮਾਰਟ ਵਾਚ ਅਤੇ ਇੱਕ ਹੈੱਡਫੋਨ ਬਿਲਕੁਲ ਹੀ ਫ੍ਰੀ ਦਿੱਤਾ ਜਾਊਗਾ।
ਠੀਕ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਉਂਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ, ਲੈ ਵੀ ਤੁਸੀਂ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।